ਥਾਰ ਵਾਲੀ ਬਰਖਾਸਤ ਮਹਿਲਾ Constable amandeep kaur, ਜਿਸ ਦੀਆਂ ਮੁਸ਼ਕਲਾਂ ਹੁਣ ਹੋਰ ਵੀ ਜ਼ਿਆਦਾ ਵੱਧਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਦਰਅਸਲ ਜਿੱਥੇ vigilence ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਹੁਣ amandeep kaur ਮੁੜ ਰਿਮਾਂਡ ਤੇ ਹੈ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ Constable amandeep kaur ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਬੀਤੇ ਦਿਨੀ vigilence ਵਿਭਾਗ ਬਠਿੰਡਾ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। vigilence ਵਿਭਾਗ ਦੇ ਮੁਤਾਬਕ amandeep kaur ਦੀ ਸਾਲ 2018 ਤੋਂ 2025 ਤੱਕ ਦੀ ਆਮਦਨ 1 ਕਰੋੜ 8 ਲੱਖ ਰੁਪਏ ਹੈ, ਜਦਕਿ ਉਸ ਦਾ ਖਰਚਾ 1 ਕਰੋੜ 39 ਲੱਖ ਰੁਪਏ ਹੈ, ਜੋ ਕਿ ਆਮਦਨ ਤੋਂ 28% ਵੱਧ ਹੈ। ਤਾਂ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਹੁਣ ਹੈ amandeep kaur. ਦੱਸਦੀ ਕਿ vigilence ਅਧਿਕਾਰੀਆਂ ਦੇ ਵੱਲੋਂ ਅਮਨਦੀਪ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ 5 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀ, ਪਰ ਅਦਾਲਤ ਦੇ ਵੱਲੋਂ ਉਸ ਦਾ 3 ਦਿਨੀ ਰਿਮਾਂਡ ਦਿੱਤਾ ਗਿਆ। ਡੀਐਸਪੀ ਕੁਲਵੰਤ ਸਿੰਘ ਦਾ ਇਹ ਕਹਿਣਾ ਹੈ ਕਿ ਫਿਲਹਾਲ ਉਹਨਾਂ ਵੱਲੋਂ ਆਮਦਨ ਤੋਂ ਵੱਧ ਖਰਚੇ ਸੰਬੰਧੀ ਪੁੱਛਗਿੱਛ ਕੀਤੀ ਜਾਵੇਗੀ। ਬੀਤੇ ਦਿਨੀ amandeep kaur ਨੂੰ ਪਿੰਡ ਬਾਦਲ ਦੇ ਵਿੱਚੋਂ ਗਾਇਕਾ ਅਫਸਾਨਾ ਖਾਨ ਦੀ ਭੈਣ ਰਫਤਾਰ ਖਾਨ ਦੇ ਘਰੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਅਦਾਲਤ ਦੇ ਵੱਲੋਂ ਹੁਣ 3 ਦਿਨਾਂ ਪੁਲਿਸ ਰਿਮਾਂਡ ਦਿੱਤਾ ਜਾ ਚੁੱਕਿਆ ਹੈ। ਤਾਂ ਦੱਸ ਦਈਏ ਕਿ ਮੁਅੱਤਲ ਮਹਿਲਾ Constable amandeep kaur ਦੇ ਵਿਰੁੱਧ ਨਸ਼ਾ ਤਸਕਰੀ ਦੇ ਗੰਭੀਰ ਇਲਜ਼ਾਮ ਨੇ। ਪੰਜਾਬ ਪੁਲਿਸ ਨੇ ਉਸ ਦੀਆਂ 1.35 ਕਰੋੜ ਲੱਖ ਰੁਪਏ ਤੋਂ ਵੱਧ ਦੀ ਚਲ ਤੇ ਅਚਲ ਜਾਇਦਾਦ ਨੂੰ ਜ਼ਬਤ ਕਰ ਲਿਆ। ਇਹ ਕਾਰਵਾਈ 2 ਅਪ੍ਰੈਲ 2025 ਨੂੰ ਥਾਣਾ ਕਨਾਲ ਕਲੋਨੀ ਵਿਖੇ ਦਰਜ ਮਾਮਲੇ ਦੇ ਤਹਿਤ ਹੁੰਦੀ ਹੈ। ਤੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਰਹਿਣ ਵਾਲੀ amandeep kaur Jaswant Singh ਦੀ ਧੀ ਹੈ ਤੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੇ ਵਜੋਂ ਤੈਨਾਤ ਸੀ, ਪਰ ਮੁੱਢਲੀ ਜਾਂਚ ਦੇ ਵਿੱਚ ਉਸ ਤੇ ਗੰਭੀਰ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਹਾਲਾਂਕਿ ਹੁਣ ਜਿਹੜੀ ਜ਼ਬਤੀ ਦੀ ਕਾਰਵਾਈ ਹੈ ਉਹ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਇੱਕ ਪਲਾਟ ਵਿਰਾਟ ਗ੍ਰੀਨ ਬਠਿੰਡਾ ਦੇ ਵਿੱਚ ਹੈ, ਜਿਸ ਦੀ ਕੀਮਤ 99 ਲੱਖ ਹੈ। ਦੂਜਾ ਡ੍ਰੀਮ ਸਿਟੀ ਬਠਿੰਡਾ ਦੇ ਵਿੱਚ 120 ਗਜ਼ ਦਾ ਪਲਾਟ ਹੈ, ਜਿਸ ਦੀ ਕੀਮਤ 18.12 ਲੱਖ ਹੈ। ਇਸ ਤੋਂ ਇਲਾਵਾ ਇੱਕ ਮਹਿੰਗੀ ਥਾਰ SUV, ਜਿਸ ਦੀ ਬਾਜ਼ਾਰ ਦੇ ਵਿੱਚ ਕੀਮਤ 14 ਲੱਖ ਹੈ, ਇੱਕ ਰਾਇਲ ਐਨਫੀਲਡ ਬੁਲਟ, ਜਿਸ ਦੀ ਕੀਮਤ 1.70 ਲੱਖ ਰੁਪਏ ਹੈ, ਉਹ ਵੀ ਜ਼ਬਤ ਹੋਇਆ ਤੇ ਦੋ ਆਈਫੋਨ ਤੇ ਇੱਕ ਵੀਵੋ ਮੋਬਾਈਲ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ ਉਸ ਤੋਂ 1 ਲੱਖ ਰੁਪਏ ਦੀ ਇੱਕ ਰੋਲੈਕਸ ਘੜੀ ਬਰਾਮਦ ਹੋਈ ਹੈ ਤੇ ਇਸ ਸਭ ਤੋਂ ਇਲਾਵਾ ਉਸ ਦੇ ਨਾਮ ਤੇ ਸਟੇਟ ਬੈਂਕ ਆਫ ਇੰਡੀਆ ਦੇ ਖਾਤੇ ਦੇ ਵਿੱਚ 1,01,588 ਰੁਪਏ ਦੀ ਨਕਦੀ ਵੀ ਜ਼ਬਤ ਹੋ ਚੁੱਕੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਜਾਰੀ ਹੈ। ਥਾਰ ਵਾਲੀ ਬਰਖਾਸਤ ਮਹਿਲਾ Constable amandeep kaur, ਜਿਸ ਦੀਆਂ ਮੁਸ਼ਕਲਾਂ ਹੁਣ ਹੋਰ ਵੀ ਜ਼ਿਆਦਾ ਵੱਧਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਦਰਅਸਲ ਜਿੱਥੇ vigilence ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ ਹੁਣ amandeep kaur ਮੁੜ ਰਿਮਾਂਡ ਤੇ ਹੈ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ Constable amandeep kaur ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਬੀਤੇ ਦਿਨੀ vigilence ਵਿਭਾਗ ਬਠਿੰਡਾ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। vigilence ਵਿਭਾਗ ਦੇ ਮੁਤਾਬਕ amandeep kaur ਦੀ ਸਾਲ 2018 ਤੋਂ 2025 ਤੱਕ ਦੀ ਆਮਦਨ 1 ਕਰੋੜ 8 ਲੱਖ ਰੁਪਏ ਹੈ, ਜਦਕਿ ਉਸ ਦਾ ਖਰਚਾ 1 ਕਰੋੜ 39 ਲੱਖ ਰੁਪਏ ਹੈ, ਜੋ ਕਿ ਆਮਦਨ ਤੋਂ 28% ਵੱਧ ਹੈ। ਤਾਂ 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਹੁਣ ਹੈ amandeep kaur. ਦੱਸਦੀ ਕਿ vigilence ਅਧਿਕਾਰੀਆਂ ਦੇ ਵੱਲੋਂ ਅਮਨਦੀਪ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਤੇ 5 ਦਿਨ ਦਾ ਪੁਲਿਸ ਰਿਮਾਂਡ ਮੰਗਿਆ ਗਿਆ ਸੀ, ਪਰ ਅਦਾਲਤ ਦੇ ਵੱਲੋਂ ਉਸ ਦਾ 3 ਦਿਨੀ ਰਿਮਾਂਡ ਦਿੱਤਾ ਗਿਆ। ਡੀਐਸਪੀ ਕੁਲਵੰਤ ਸਿੰਘ ਦਾ ਇਹ ਕਹਿਣਾ ਹੈ ਕਿ ਫਿਲਹਾਲ ਉਹਨਾਂ ਵੱਲੋਂ ਆਮਦਨ ਤੋਂ ਵੱਧ ਖਰਚੇ ਸੰਬੰਧੀ ਪੁੱਛਗਿੱਛ ਕੀਤੀ ਜਾਵੇਗੀ। ਬੀਤੇ ਦਿਨੀ amandeep kaur ਨੂੰ ਪਿੰਡ ਬਾਦਲ ਦੇ ਵਿੱਚੋਂ ਗਾਇਕਾ ਅਫਸਾਨਾ ਖਾਨ ਦੀ ਭੈਣ ਰਫਤਾਰ ਖਾਨ ਦੇ ਘਰੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਅਦਾਲਤ ਦੇ ਵੱਲੋਂ ਹੁਣ 3 ਦਿਨਾਂ ਪੁਲਿਸ ਰਿਮਾਂਡ ਦਿੱਤਾ ਜਾ ਚੁੱਕਿਆ ਹੈ। ਤਾਂ ਦੱਸ ਦਈਏ ਕਿ ਮੁਅੱਤਲ ਮਹਿਲਾ Constable amandeep kaur ਦੇ ਵਿਰੁੱਧ ਨਸ਼ਾ ਤਸਕਰੀ ਦੇ ਗੰਭੀਰ ਇਲਜ਼ਾਮ ਨੇ। ਪੰਜਾਬ ਪੁਲਿਸ ਨੇ ਉਸ ਦੀਆਂ 1.35 ਕਰੋੜ ਲੱਖ ਰੁਪਏ ਤੋਂ ਵੱਧ ਦੀ ਚਲ ਤੇ ਅਚਲ ਜਾਇਦਾਦ ਨੂੰ ਜ਼ਬਤ ਕਰ ਲਿਆ। ਇਹ ਕਾਰਵਾਈ 2 ਅਪ੍ਰੈਲ 2025 ਨੂੰ ਥਾਣਾ ਕਨਾਲ ਕਲੋਨੀ ਵਿਖੇ ਦਰਜ ਮਾਮਲੇ ਦੇ ਤਹਿਤ ਹੁੰਦੀ ਹੈ। ਤੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਚੱਕ ਫਤਿਹ ਸਿੰਘ ਵਾਲਾ ਦੀ ਰਹਿਣ ਵਾਲੀ amandeep kaur Jaswant Singh ਦੀ ਧੀ ਹੈ ਤੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੇ ਵਜੋਂ ਤੈਨਾਤ ਸੀ, ਪਰ ਮੁੱਢਲੀ ਜਾਂਚ ਦੇ ਵਿੱਚ ਉਸ ਤੇ ਗੰਭੀਰ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਉਸ ਨੂੰ ਮੁਅੱਤਲ ਕਰ ਦਿੱਤਾ ਗਿਆ। ਹਾਲਾਂਕਿ ਹੁਣ ਜਿਹੜੀ ਜ਼ਬਤੀ ਦੀ ਕਾਰਵਾਈ ਹੈ ਉਹ ਕੀਤੀ ਗਈ ਹੈ ਤੇ ਇਸ ਦੇ ਵਿੱਚ ਕਿ ਇੱਕ ਪਲਾਟ ਵਿਰਾਟ ਗ੍ਰੀਨ ਬਠਿੰਡਾ ਦੇ ਵਿੱਚ ਹੈ ਜਿਸ ਦੀ ਕੀਮਤ 99 ਲੱਖ ਹੈ। ਦੂਜਾ ਡ੍ਰੀਮ ਸਿਟੀ ਬਠਿੰਡਾ ਦੇ ਵਿੱਚ 120 ਗਜ਼ ਦਾ ਪਲਾਟ ਹੈ, ਜਿਸ ਦੀ ਕੀਮਤ 18.12 ਲੱਖ ਹੈ। ਇਸ ਤੋਂ ਇਲਾਵਾ ਇੱਕ ਮਹਿੰਗੀ ਥਾਰ SUV, ਜਿਸ ਦੀ ਬਾਜ਼ਾਰ ਦੇ ਵਿੱਚ ਕੀਮਤ 14 ਲੱਖ ਹੈ, ਇੱਕ ਰਾਇਲ ਐਨਫੀਲਡ ਬੁਲਟ, ਜਿਸ ਦੀ ਕੀਮਤ 1.70 ਲੱਖ ਰੁਪਏ ਹੈ, ਉਹ ਵੀ ਜ਼ਬਤ ਹੋਇਆ ਤੇ ਦੋ ਆਈਫੋਨ ਤੇ ਇੱਕ ਵੀਵੋ ਮੋਬਾਈਲ ਜ਼ਬਤ ਕੀਤਾ ਗਿਆ। ਇਸ ਤੋਂ ਇਲਾਵਾ ਉਸ ਤੋਂ 1 ਲੱਖ ਰੁਪਏ ਦੀ ਇੱਕ ਰੋਲੈਕਸ ਘੜੀ ਬਰਾਮਦ ਹੋਈ ਹੈ ਤੇ ਇਸ ਸਭ ਤੋਂ ਇਲਾਵਾ ਉਸ ਦੇ ਨਾਮ ਤੇ ਸਟੇਟ ਬੈਂਕ ਆਫ ਇੰਡੀਆ ਦੇ ਖਾਤੇ ਦੇ ਵਿੱਚ 1,01,588 ਰੁਪਏ ਦੀ ਨਕਦੀ ਵੀ ਜ਼ਬਤ ਹੋ ਚੁੱਕੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਜਾਰੀ ਹੈ।